ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਅੱਜ ਕੱਲ੍ਹ ਆਪਾਂ 5051 ਮੁਕਾਤਾ ਕੰਪਨੀ ਦਾ। ਅੱਜ ਜੋਤੀ ਦੇ ਨਾ ਆਪਣੇ 200 ਬੈਗ ਰਹਿੰਦੇ ਸੀ ਦੇਣ ਵਾਲੇ ਪੈਂਡਿੰਗ ਕੰਪਨੀ ਦੇ, ਕਿਉਂਕਿ ਪਰਸੋਂ ਕੁ ਤੋਂ ਕੰਪਨੀ ਦਾ ਇੱਥੇ Jodhan ਕੰਮ ਬੰਦ ਹੋ ਜਾਣਾ ਸਾਰਾ। ਤੇ ਆਪਾਂ ਜੋਤੀ ਆਲੂ ਦਾ 150 ਬੈਗ ਦੇ ਦਈਏ ਤੇ ਫੇਰ ਚਲੋ ਠੀਕ ਹੋ ਜਾਊਗਾ। 150 ਬੈਗ ਆ ਜੋਤੀ ਦਾ ਦੇਣ ਵਾਲਾ, 150 ਬੈਗ ਦੇ ਕੇ ਗੱਲ ਖਤਮ ਕਰੀਏ, ਹਨਾ। ਤੇ ਜੋਤੀ ਦੀ ਗ੍ਰੇਡਿੰਗ ਹੁੰਦੀ ਆ। ਤੇ ਆਹ ਜੋਤੀ ਦਾ ਦੇਖ ਲਓ, ਰੰਗ ਦੇਖ ਲਓ ਜੋਤੀ ਦਾ ਬਾਈ। ਪੂਰਾ ਓਕੇ ਦੀ ਰਿਪੋਰਟ। ਜਿਹੜਾ 5051 ਆਲੂ ਆ, ਉਹ ਚਲੇ ਗਿਆ ਕੰਪਨੀ ਦਾ। ਉਹ ਸਾਰਾ ਮਾਲ ਰਾਤ ਇੱਕ ਟਰੱਕ ਭਰਤਾ ਸੀ ਤੇ ਹੁਣ ਇੱਕ ਟਰੱਕ ਰਹਿੰਦਾ ਹਜੇ, ਉਹ ਭਰਾਂਗੇ। ਜੰਬੀ ਬਾਈ ਹੁਣੀ ਲੈ ਕੇ ਚਲੇ ਗਏ ਗੇੜੇ। ਤੇ ਆਪਣਾ ਕੰਮ ਸਾਰਾ ਖਤਮ ਹੋ ਗਿਆ ਟਰੈਕਟਰਾਂ ਦਾ, ਆਲ ਟੋਟਲ ਬੱਕੀ ਬਿਜਾਈ ਸਭ ਕੁਝ ਨਿਬੜ ਗਿਆ। ਜਿੰਨੇ ਖੇਤ ਖਾਲੀ ਸੀ, ਕੋਈ ਵੀ ਖੇਤ ਖਾਲੀ ਨਹੀਂ ਹੈਗਾ। ਹੁਣ ਸਿਰਫ ਇੱਕ ਆਹ ਕਿੱਲਾ ਖਾਲੀ ਆ, ਜਿਹਦੇ 'ਚ ਆਪਣੇ ਆਲੂਆਂ ਦੇ ਢੇਰ ਲੱਗੇ ਹੋਏ ਆ ਬਸ। ਇਸ ਤੋਂ ਬਿਨਾਂ ਹੋਰ ਕੋਈ ਖੇਤ ਆਪਣਾ ਖਾਲੀ ਨਹੀਂ। ਸਾਰੀ ਆਪਣੀ ਫਸਲ ਬੀਜੀ ਗਈ। ਹਰੇਕ ਸਾਲਾਂ ਨਾਲੋਂ ਆਪਾਂ 15 ਤੋਂ 20 ਦਿਨ ਅਗੇਤੇ ਆ। ਅੱਗੇ ਆਪਣਾ ਮੁੱਕਦਾ ਹੁੰਦਾ ਅਪ੍ਰੈਲ 'ਚ ਜਾ ਕੇ ਕੰਮ, ਕਿ ਆਲੂ ਪਟਾਈ ਦਾ, ਬਿਜਾਈ ਦਾ, ਹਨਾ। ਤੇ ਐਤਕੀਂ ਆਪਾਂ ਬਹੁਤ ਅਗੇਤੇ ਆ। ਆਹ ਦੇਖੋ, ਹੈਲੋ ਐਵਰੀਵਨ, ਕਿਵੇਂ ਹੋ? ਠੀਕ ਆ ਸਾਰੇ। ਗੇਟ ਤੇ ਖੜੇ ਆ ਵੀ ਛੇਤੀ ਛੁੱਟੀ ਹੋ ਜਾਵੇ ਸਾਨੂੰ। ਹੈਲੋ, ਇੱਧਰ ਕਬੂਤਰ ਜੀ ਬੈਠੇ ਆ ਸਾਰੇ। ਬੱਤਖਾਂ ਬਾਹਰ ਫਿਰਦੀਆਂ ਤੇ ਇੱਧਰ ਧੋਣ ਲੱਗੇ ਆ ਮਸ਼ੀਨਰੀ। ਸਿਰਫ ਕੱਲਾ ਮੁੰਨਾ, ਪਾਣੀ ਹੀ ਨਾ ਮਾਰੀ ਚੱਲਿਓ ਟਰੈਕਟਰਾਂ ਦੇ ਅੰਗ ਅੰਗ ਦੇ ਵਿੱਚ ਆ, ਥੱਲੇ ਤੱਕ ਕੱਪੜਾ ਮਾਰਨਾ। ਕੱਲ੍ਹ ਵੀ ਤੁਸੀਂ ਐਵੇਂ ਹੀ ਕਰਿਆ, ਬਸ ਐਂ ਪੈਪ ਫੜ ਕੇ ਖੜੇ ਰਹੇ, ਪਾਣੀ ਹੀ ਮਾਰ ਕੇ ਸਾਰਤਾ। ਠੀਕ ਨੀ? ਕਿਤੋਂ ਗਰੀਸ ਨਹੀਂ ਲਾਹਿਆ, ਕਿਤੋਂ ਤੇਲ ਨਹੀਂ ਲਾਹਿਆ, ਕਿਤੇ ਥੱਲੇ ਨਹੀਂ ਮਾਰਿਆ ਕੱਪੜਾ। ਤਾਂ ਕਰਕੇ ਸਾਰੇ ਟਰੈਕਟਰ ਦੁਬਾਰਾ ਤੋਂ ਧੋਣੇ ਅੱਜ ਤੁਸੀਂ। ਕਿਤੇ ਵੀ ਗਰੀਸ, ਕਿਤੇ ਵੀ ਤੇਲ ਨਾ ਲੱਗਿਆ ਹੋਵੇ, ਮੈਂ ਤੁਹਾਨੂੰ ਦੱਸਤੀ ਗੱਲ। ਆ ਥੱਲੇ ਤੱਕ ਮੁੰਨਰ, ਉਹ ਥੱਲੇ ਤੱਕ ਕੱਪੜਾ ਮਾਰੋ, ਐਨ ਪੂਰਾ ਥੱਲੇ ਤੱਕ। ਆ ਮੈਟ ਮੂਟ ਚੱਕ ਕੇ ਵੱਜਿਆ ਹੋਣਾ ਚਾਹੀਦਾ ਕੱਪੜਾ ਸਾਰਾ। ਕੱਲਾ ਪਾਣੀ ਹੀ ਫੜ ਕੇ ਨਾ ਖੜੇ ਰਹੋ, ਆਪ ਵੀ ਲੀਰ ਮਾਰ ਲਓ, ਲੀਰ ਲੈ ਲਓ ਨਾਲ।
ਇਹ ਟਰੈਕਟਰ ਆਪਾਂ ਬਾਜ਼ਾਰ ਚੋਂ ਧਵਾ ਲੈਣਾ, ਜਿੱਥੋਂ ਆਪਾਂ ਧਵਾਉਂਦੇ ਆ। ਤੇ ਅਰਜਨ ਦੇ ਵੀ ਟਾਇਰ ਟੂਰ ਬਦਲੀ ਕਰਤੇ, ਦੂਜੇ ਪਾਤੇ ਆ। ਹੁਣ ਜਦੋਂ ਇਹਦੇ ਟਾਇਰ ਘਸ ਗਏ, ਇਹਦੇ ਪਾਵਾਂਗੇ ਦੂਜੇ ਆਪਣੇ ਰੇਡੀਅਲ। ਤੇ ਧੋ ਧੂ ਕੇ ਸਾਰੇ 1300 ਘੰਟੇ ਦੇ ਨੇੜੇ ਚੱਲ ਗਿਆ ਆਪਣਾ ਆਹ ਅਰਜਨ। ਤੇ ਬਹੁਤ ਬਹੁਤ ਕੰਮ ਦਿੱਤਾ, ਹੁਣ ਵੀ ਦਿੰਦਾ ਰਹੂਗਾ ਗਾਹਾਂ ਵੀ। ਤੇ ਵਧੀਆ ਵਾ, ਠੀਕ ਆ। ਜਿਹੜੇ ਜਿਹੜੇ ਕੰਮਾਂ, ਬਸ ਰੋਡ ਦੇ ਲਈ ਸਭ ਤੋਂ ਨਿਕੰਮਾ ਟਰੈਕਟਰ ਆ ਯਾਰ। ਰੋਡ ਤੇ ਤਾਂ ਊਈਂ ਮਰ ਜਾਂਦਾ, ਪਤਾ ਨਹੀਂ ਰੋਡ ਤੇ ਕਿਉਂ ਇਹਦੀ ਇਹੋ ਜਿਹੀ ਆ ਵੀ ਪਲੰਟਰੀ ਡਰਾਈਵ ਜਿਵੇਂ ਵੀ ਹੈਗਾ ਹਨਾ, ਵੀ ਰੋਡ ਦੇ ਲਈ ਨਹੀਂ ਹੈਗਾ ਇਹ ਟਰੈਕਟਰ। ਖੱਤਿਆਂ ਦੇ ਲਈ ਪੂਰਾ ਬੈਸਟ ਆ, ਖੇਤਾਂ ਲਈ ਕੋਈ ਵੀ ਪ੍ਰੋਬਲਮ ਨਹੀਂ ਹੈ ਨਹੀਂ ਇਹਨੂੰ। ਖੇਤਾਂ ਤੇ ਪੂਰਾ ਵਧੀਆ ਚੱਲਦਾ। ਤੇ ਅੱਜ ਸਾਰੀਆਂ ਮਸ਼ੀਨਾਂ ਮਸ਼ੂਨਾਂ ਗ੍ਰੈਮੇ ਦੀ, ਬਸੰਤ ਵਾਲੀਆਂ, ਤਵੀਆਂ ਤੁਵੀਆਂ, ਹਲ ਹੁਲ ਸਾਰੇ ਧੋਣਗੇ ਅੱਜ। ਜਿੰਨੇ ਡਰਾਈਵਰ ਆ ਸਾਰੇ ਵਿਹਲੇ ਆ, ਇਹੀ ਕੁਛ ਕਰਨਗੇ ਅੱਜ। ਤੇ ਮੈਂ ਜਾਣਾ ਅੱਜ 10 ਕੁ 11 ਕੁ ਵਜੇ ਤੁਰਨਾ, ਡੈਡੀ ਉਹਨਾਂ ਨੂੰ ਛੱਡਣ ਜਾਣਾ ਜਦੋਂ। ਲਓ ਜੀ, ਟਰੈਕਟਰ ਛੱਡਤਾ ਆਪਾਂ ਧਵਾਉਣ ਨੂੰ, ਨਾਲ ਹੀ ਆਪਾਂ ਆਪਣੀ ਗੱਡੀ ਤੇ ਵੀ ਪਾਣੀ ਮਰਵਾ ਲਿਆ। ਬਾਹਰੋਂ ਗੰਦੀ ਜਿਹੀ ਬਹੁਤ ਹੋਈ ਸੀ, ਮੈਂ ਕਿਹਾ ਸਾਫ਼ ਸਾਫ਼ ਗੱਡੀ ਸੋਹਣੀ ਲੱਗਦੀ ਆ, ਤੇ ਬਾਹਰੋਂ ਬਾਹਰੋਂ ਮਰਵਾ ਲਿਆ ਪਾਣੀ। ਤੇ ਟਰੈਕਟਰ ਵੀ ਹੋ ਗਿਆ, ਅੱਜ ਧੋ ਦੇਣਗੇ ਸਮਾਰ ਕੇ, ਤੇ ਧੋ ਕੇ ਫਿਰ ਬਸ ਫੇਰ ਖੜਨ ਤੇ ਹੀ ਆ ਹੁਣ, ਮੱਕੀ ਵਾਢੀ ਤੱਕ ਖੜਨ ਤੇ ਹੀ ਆ। ਲਓ ਜੀ, ਚੱਲਦਾ ਡਿਊਜ਼ ਫਾਰ ਵੀ ਕੱਢ ਲਿਆਂਦਾ, ਮੈਂ ਕਿਹਾ ਉੱਤੇ ਵੀ ਪਾਣੀ ਮਾਰ ਦਿਓ ਇੱਕ ਵਾਰ, ਪਾਣੀ ਪੂਣੀ ਵੱਜੂ। ਤੇ ਸਾਰੇ ਟਰੈਕਟਰ ਆ ਜੌਂਡੀਅਰ ਆਪਾਂ ਉਧਰ ਧੋਣਾ ਦਿੱਤਾ ਹੋਇਆ। ਲਓ ਵੀ, ਕਬੂਤਰਾਂ ਨੂੰ ਬਾਹਰ ਕੱਢੀਏ ਅੱਜ। ਚਲੋ ਵੀ ਮਿੱਤਰੋ, ਚਲੋ ਬਾਹਰ, ਚਲੋ, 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 ਚਲੋ ਯਾਰ, ਚਲੋ। ਚਲੋ। ਚਲੋ, ਚਲੋ, ਚਲੋ। ਇਹ ਬੱਚੇ ਆ ਦੋ। ਲਓ ਜੀ, ਮੈਂ ਕਿਹਾ 9010 ਵੀ ਦੁਬਾਰਾ ਧੋਵੋ ਸਮਾਰ ਕੇ, ਸਾਫ਼ ਹੋ ਜੂ। ਧੋ ਕੇ ਸਾਰਾ ਟਰੈਕਟਰ ਅੰਦਰੋਂ ਬੇਲਰ ਵੀ ਬਾਹਰ ਕੱਢ ਦੇਣਾ, ਫਿਰ ਇਹ 'ਚ ਟਰੈਕਟਰ ਖੜੇ ਰਹਿਣਗੇ ਸਾਰੇ, ਜਿੰਨੇ ਵਿਹਲੇ ਆ ਸਾਰੇ ਵਿਹਲੇ ਹੋ ਗਏ। ਤੇ ਆਹ ਫਾਰਮ ਟਰੈਕ ਹੁਣੀ ਵੀ ਵਿਹਲੇ ਹੋ ਗਏ, ਇਹ ਵੀ ਵਿਚਾਰੇ ਹੁਣ ਕਣਕ 'ਚ ਕੰਮ ਆਉਣਗੇ।
ਲਓ ਵੀ ਵੀਰੇ, ਕਰ ਲਈ ਤਿਆਰੀ ਡੈਡੀ ਹੁਣਾਂ ਨੇ। ਤੇ ਪਹਿਲਾਂ ਜਿੱਥੋਂ ਆਪਣੀਆਂ ਜੜ੍ਹਾਂ ਨੇ ਉੱਥੇ ਮੱਥਾ ਟੇਕਣ ਆਏ ਆ। ਹੁਣ ਇੱਥੋਂ ਦਿੱਲੀ ਨੂੰ ਜਾਵਾਂਗੇ। ਤੇ ਟੈਚੀ ਬੈਗ ਸਾਰੇ ਲੋਡ ਕਰ ਲਿਆਂਦੇ, ਮੱਥਾ ਟੇਕ ਲਿਆ ਆਪਣੇ ਸਥਾਨ ਤੇ ਸਿਆੜ, ਤੇ ਫਿਰ ਹੁਣ ਖਿੱਚੀ ਚੱਲਾਂਗੇ ਬਸ। ਇੱਥੇ ਹੀ ਸਾਰਾ ਕੁਝ ਮਿਲਿਆ ਭਰਾਵੋ। ਇਹ ਟਰਾਲੀ ਵਾਲੀ ਦੇ ਹੈ ਨਾ ਮੌਜ, ਆਰਾਮ ਨਾਲ ਭਰ ਕੇ ਜਿੱਦਾਂ ਮਰਜ਼ੀ ਰੱਖ ਲਓ। ਬੈਗਾਂ ਦੇ ਸਟਿੱਕਰ ਲਾਤੇ Sandhu Farm Jodhan ਦੇ। ਲਓ ਜੀ, ਚਲੇ ਗਏ ਬਾਪੂ ਤੇ ਪਵਿੱਤਰ ਸਿੰਘ। ਲਓ ਵੀ ਵੀਰੇ, ਆ ਗਏ ਸੀ ਬਾਪੂ ਹੁਣਾਂ ਨੂੰ ਚੜ੍ਹਾ ਕੇ ਤੇ ਸਾਰੀ ਮਸ਼ੀਨਰੀ, ਟਰੈਕਟਰ ਟਰੂਕਟਰ ਧੋ ਕੇ ਖੜ੍ਹਾ ਤੇ ਅੰਦਰ, ਤੇ ਹੋਰ ਵੀ ਜਿਹੜੇ ਜਿਹੜੇ ਹੈਗੇ ਆ ਸਾਰੇ ਧੋ ਧੋ ਕੇ ਅੰਦਰ ਲਾ ਦੇਣੇ। ਆਹ ਟਾਟਾ ਵੀ ਹੋ ਗਿਆ ਸਾਫ਼, ਵਿਹਲਾ ਹੋ ਗਿਆ ਵਿਚਾਰਾ ਮਸਾਂ। ਤੇ 5405 ਵੀ ਖੜ੍ਹ ਗਿਆ ਆ ਕੇ, ਝੋਟਾ ਲਾਈਨ ਦੇ ਵਿੱਚ ਖੜ੍ਹ ਗਿਆ ਆ ਕੇ, ਤੇ ਸਾਰੇ ਖੜ੍ਹ ਗਏ। ਬਹੁਤ ਵੀਰਾਂ ਨੇ ਵਧਾਈਆਂ ਦਿੱਤੀਆਂ ਹਨਾ ਵੀ ਪਿੱਤਰ ਤੇ ਡੈਡੀ ਦੇ ਬਾਹਰ ਗਏ ਦੀਆਂ। ਤੇ ਚਲੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹਨਾ। ਤੇ ਉਹ ਮੈਂ ਜਦੋਂ ਏਅਰਪੋਰਟ ਤੇ ਸੀਗਾ ਹਨਾ, ਮੇਰੇ ਦਿਮਾਗ ਦੇ ਵਿੱਚ ਇੱਕੋ ਹੀ ਗੱਲ ਆਉਂਦੀ ਸੀਗੀ ਕਿ ਯਾਰ ਵੀ ਜਿਵੇਂ ਹੁਣ ਆਪਣੇ ਬਜ਼ੁਰਗ ਆ ਹਨਾ, ਕਿ ਬਾਪੂ ਹੁਣੀ ਲਾ ਲਓ ਜਾਂ ਮੈਂ ਵੀ ਲਾ ਲਓ ਜਾਂ ਪਵਿੱਤਰ ਲਾ ਲਓ, ਕਦੇ ਸੋਚਿਆ ਨਹੀਂ ਹੋਣਾ ਹਨਾ ਵੀ ਐਦਾਂ ਜਹਾਜ਼ 'ਚ ਬਹਿ ਕੇ ਵੀ ਅਸੀਂ ਬਾਹਰਲੇ ਦੇਸ਼ ਨੂੰ ਕਿਤੇ ਜਾ ਸਕਦੇ ਹਾਂ। ਕਿਉਂਕਿ ਪਹਿਲਾਂ ਤਾਂ ਕਦੇ ਸੋਚ ਹੀ ਨਹੀਂ ਸੀ ਆਉਂਦਾ ਵੀ ਹਾਂ ਵੀ ਅਸੀਂ ਬਾਹਰ ਨੂੰ ਜਾ ਸਕਦੇ ਹਾਂ, ਠੀਕ ਆ। ਕਿ ਬੰਦਾ ਗਰੀਬੀ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਹੀ ਨਹੀਂ ਸੀਗੀਆਂ ਹਨਾ। ਕਿ ਡੈਡੀ ਹੁਣਾਂ ਦਾ ਵੀ ਮੈਂ ਸੋਚਦਾ ਹੁੰਦਾ ਕਿ ਜਿਹੜੇ, ਚਲੋ ਮੇਰਾ ਡੈਡੀ ਲਾ ਲਓ, ਹੋਰ ਵੀ ਜਿੰਨੇ ਬਜ਼ੁਰਗ ਗਏ ਹੋਏ ਆ, ਉਹਨਾਂ ਨੇ ਜਦੋਂ ਆਪਦੀ ਜਵਾਨੀ 'ਚ ਹੋਣੇ ਜਾਂ ਕਦੇ ਦੇਖ ਲਓ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਬਾਹਰਲਾ ਤਾਂ ਸੁਪਨਾ ਹੀ ਨਹੀਂ ਸੀਗਾ ਹਨਾ। ਚਲੋ ਜਿਹੜੇ ਆਪਣੇ ਮੁੰਡੇ ਆ ਆਪਣੀ ਜਵਾਨੀ ਦੇ ਵਿੱਚ ਉਹਨਾਂ ਦੇ ਹੈਗਾ ਸੀਗਾ, ਬਟ ਮੈਂ ਸੱਚੀ ਦੱਸਦਾ, ਮੇਰੇ ਦਿਮਾਗ ਦੇ ਵਿੱਚ ਕਦੇ ਨਹੀਂ ਆਇਆ ਵੀ ਮੈਂ canada ਜਾਣਾ ਜਾਂ ਕਿਤੇ ਵੀ ਬਾਹਰ ਜਾਣਾ। ਮੇਰੇ ਦਿਮਾਗ 'ਚ ਅੱਜ ਵੀ ਨਹੀਂ ਹੈਗਾ ਕਿ ਮੈਂ ਕਿਸੇ ਪਾਸੇ ਜਾਵਾਂ ਬਾਹਰ। ਮੈਨੂੰ ਇਹੀ ਆ ਕਿ ਮੈਂ ਇੰਡੀਆ ਘੁੰਮਣਾ ਬਸ, ਹੋਰ ਮੈਨੂੰ ਕੋਈ ਵੀ ਚੀਜ਼ ਤੱਕ ਨਹੀਂ ਹੈ।
ਬਸ ਮੈਨੂੰ ਤਾਂ ਇਹੀ ਆ ਵੀ ਮੈਂ ਇੰਡੀਆ ਘੁੰਮਾਂ ਬਸ, ਬਸ ਵੀ ਹੋਰ ਨਹੀਂ ਮੈਨੂੰ ਹੈਗਾ। ਇੰਡੀਆ ਘੁੰਮਣ ਦਾ ਜ਼ਰੂਰ ਸ਼ੌਂਕ ਆ, ਇਹ ਚੀਜ਼ਾਂ ਮੈਂ ਵੀ ਕਰਨੀਆਂ ਚਾਹੁੰਦਾ। ਤੇ ਬਾਪੂ ਹੁਣੀ ਪਹੁੰਚਣ ਵਾਲੇ ਆ ਬਸ, ਮੈਨੂੰ ਲੱਗਦਾ ਕੈਲਗਰੀ ਪਹੁੰਚ ਗਏ ਆ ਹੁਣ, ਫੋਨ ਆਇਆ ਸੀ। ਤੇ ਚਲੋ ਪਿੱਤਰ ਦਾ ਵੀ ਵਧੀਆ ਗੇੜਾ ਦਿੱਤਾ ਜਾਊਗਾ ਹੁਣ, ਲਾ ਆਊਗਾ 20 ਕੁ ਦਿਨ ਹੀ, 20 ਕੁ ਦਿਨਾਂ 'ਚ ਮੁੜ ਆਉਣਾ, ਥੋੜ੍ਹੇ ਥੋੜ੍ਹੇ ਦਿਨ ਹੀ ਲਾਉਣੇ ਆ ਬਸ। ਤੇ ਬਹੁਤ ਸੀਗਾ ਹੈ ਨਾ ਕਿ ਡੈਡੀ ਨੂੰ ਬਹੁਤ ਸੀਗਾ ਤੇ ਜਾਣ ਦਾ ਬਾਹਰ ਹੈ ਨਾ, ਡੈਡੀ ਦੇ ਮਨ ਦਾ ਖੁਆਇਸ਼ ਸੀ, ਡੈਡੀ ਦੇ ਮਨ ਦੀ। ਉਹਨਾਂ ਡੈਡੀ ਨੂੰ ਤਾਂ ਸਿਰਫ ਇੱਕੋ ਹੀ ਆ ਕਿ ਬਸ ਜਿੱਥੇ ਜਿਹੜੇ ਅਸੀਂ ਸਥਾਨ 'ਤੇ ਜਾਂਦੇ ਹਾਂ ਸਿਆੜ, ਵੀ ਉਹ ਬਾਬਾ ਜੀ ਉੱਥੇ ਆ ਆਪਣੇ ਉੱਥੇ ਐਡਮਿੰਟਨ ਹੈ ਨਾ। ਵੀ ਬਸ ਡੈਡੀ ਦਾ ਤਾਂ ਇਹ ਆ ਕਿ ਮੈਂ ਉਹਨਾਂ ਨੂੰ ਮਿਲਿਆ ਵੀ ਦਰਸ਼ਨ ਕਰਿਆ ਵਾਂ, ਬਸ ਮੇਰੀ ਟ੍ਰਿਪ ਆਪਣੀ ਸਫਲ ਆ। ਵੀ ਬਸ ਵੀ ਮੈਂ ਤਾਂ ਉਹਨਾਂ ਕਰਕੇ ਹੀ ਜਾਣਾ ਤੇ ਵੀ ਮੈਂ ਤਾਂ ਰਹਿਣਾ ਵੀ ਉੱਥੇ ਠਾਠ 'ਤੇ ਹੀ ਆ। ਵੀ ਮੈਂ ਨਹੀਂ, ਜੇ ਬਾਬਾ ਜੀ ਆ ਗਏ ਤਾਂ ਵੀ ਮੈਂ ਉੱਥੇ ਹੀ ਰਿਹਾ ਕਰਨਾ, ਵੀ ਮੈਂ ਨਹੀਂ ਘਰੇ ਆਉਣਾ। ਵੀ ਹਾਂ ਘਰੇ ਰਾਤ ਨੂੰ ਆਊਂਗਾ ਜੇ ਆਊਂਗਾ, ਵੀ ਨਹੀਂ ਮੈਨੂੰ ਤਾਂ ਬਸ ਵੀ ਮੈਂ ਤਾਂ ਉੱਥੇ ਹੀ ਰਹਿਣਾ ਹੈ ਨਾ। ਤੇ ਇੱਦਾਂ ਵਾ ਕਿ ਚਲੋ ਬਾਕੀ ਸਭ ਦਾ ਹੈਗਾ, ਕਿਉਂਕਿ ਡੈਡੀ ਦਾ ਸੀਗਾ ਮਨ ਦੀ ਖੁਆਇਸ਼ ਹੈ ਨਾ ਕਿ ਡੈਡੀ ਦੇ ਜਿਹੜੇ ਜਿੰਨੇ ਡੈਡੀ ਦੇ ਰਿਲੇਟਡ ਨੇੜੇ ਨੇੜੇ ਦੇ ਜਾਣਦੇ ਪਹਿਚਾਣਦੇ ਆ, ਡੈਡੀ ਦਾ ਪਿਆਰ ਆ ਜਿੰਨੇ ਕੁ ਵੀ ਹਨ, ਜਿੰਨੇ ਕੁ ਵੀ ਅੰਕਲ ਹੋਣਾਂ ਨਾਲ ਹੈ ਨਾ, ਉਹ ਜ਼ਿਆਦਾਤਰ canada ਦੇ ਵਿੱਚ ਹੀ ਆ, ਬਾਹਲੇ ਜ਼ਿਆਦਾ ਉਹ canada ਐਡਮਿੰਟਨ ਦੇ ਵਿੱਚ ਆ, ਜ਼ਿਆਦਾਤਰ ਐਡਮਿੰਟਨ 'ਚ ਹੀ ਆ ਅੰਕਲ ਹੋਣੀ ਸਾਰੇ ਤਾਂ, ਕਿਉਂਕਿ ਸਾਡਾ ਜੋਧਾਂ ਪਿੰਡ ਹੀ ਐਡਮਿੰਟਨ ਦੇ ਵਿੱਚ ਰਹਿੰਦਾ ਇੱਕ ਪਾਸੇ, ਬਹੁਤ ਜ਼ਿਆਦਾ ਐਡਮਿੰਟਨ 'ਚ, ਤੇ ਹੋਰ ਵੀ ਆਲੇ ਦੁਆਲੇ ਵੀ ਹੈਗੇ ਆ, ਬਟ ਐਡਮਿੰਟਨ 'ਚ ਬਹੁਤ ਜ਼ਿਆਦਾ ਆ ਹੈ ਨਾ, ਤੇ ਉੱਥੇ ਗਏ ਆ। ਤੇ ਚਲੋ ਵਧੀਆ ਵਾ ਕਿ ਆਪਣਾ ਦਿਲ ਲੱਗਿਆ ਰਹੂ ਉਹਨਾਂ ਦਾ, ਕਿਉਂਕਿ 20 ਦਿਨ ਆ, 20 ਦਿਨ ਉਹੀ ਲੰਘ ਜਾਣੇ ਆ ਹੈ ਨਾ, ਤੇ ਉੱਥੇ ਕੁਛ ਨਹੀਂ ਹੁੰਦਾ, ਤੇ ਮਿੰਟ ਲੱਗਦਾ 20 ਦਿਨ ਲੰਘਣ ਨੂੰ ਕੀ ਲੱਗਣਾ ਵਾ। ਤੇ ਬਾਕੀ ਚਲੋ ਆਪਾਂ ਆਪਣੀ ਮਸ਼ੀਨਰੀ ਮਸ਼ੂਨਰੀ ਧੋਂਦੇ ਹਾਂ, ਸਮਾਨ ਸਮੂਨ ਸਾਂਭਣਾ, ਆਲੂਆਂ ਦਾ ਕੰਮ ਚੱਲਦਾ, ਤੁਹਾਨੂੰ ਜੋ ਵੀ ਹੈਗਾ ਦਿਖਾਵਾਂਗੇ ਫਿਰ ਨਵਾਂ।